ਸਵਾਗਤ ਹੈ ਬੱਚੇ ਤੁਹਾਡਾ Vinayak Academy 'ਚ। ਅੱਜ ਦੀ ਵੀਡੀਓ 'ਚ ਆਪਾਂ ਚਰਚਾ ਕਰਾਂਗੇ Punjab State Cooperative Bank Clerk Steno ਦੇ ਐਗਜ਼ਾਮ ਦੇ ਬਾਰੇ 'ਚ, ਜੋ ਦੋ ਹਜ਼ਾਰ ਇੱਕੀ ਦੇ ਵਿੱਚ ਹੋਇਆ ਸੀ, ਤੇ ਉਹਦੇ ਵਿੱਚ ਆਏ ਪੰਜਾਬੀ ਦੇ ਐਮਸੀਕਿਊ ਦੇ ਬਾਰੇ 'ਚ ਅੱਜ ਆਪਾਂ ਚਰਚਾ ਕਰਾਂਗੇ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਮੈਂ ਹਰ ਰੋਜ਼ ਸੈਰ ਕਰਦਾ ਹਾਂ, ਇਹ ਵਾਕ ਦੀ ਕਿਹੜੀ ਕਿਸਮ ਹੈ? ਸੰਯੁਕਤ ਵਾਕ, ਗੁੰਝਲ, ਸਧਾਰਨ ਜਾਂ ਮਿਸ਼ਰਿਤ ਵਾਕ? ਕੀ ਆਏਗਾ? ਆਪਸ਼ਨ ਸੀ, ਸਧਾਰਨ ਵਾਕ। ਹੇਠ ਲਿਖੇ ਵਿੱਚੋਂ ਕਿਹੜਾ ਆਕੜ ਦਾ ਸਹੀ ਅਰਥ ਹੈ? ਹੰਕਾਰ, ਅਕੜੇਵਾਂ, ਸਖਤ ਹੋਣਾ ਜਾਂ ਉਪਰੋਕਤ ਸਾਰੇ। ਵੈਸੇ ਵੇਖਿਆ ਜਾਵੇ ਤਾਂ ਆਪਾਂ ਨਾਰਮਲ ਭਾਸ਼ਾ 'ਚ ਤਿੰਨੋਂ ਵਰਡ ਹੀ ਯੂਜ਼ ਕਰ ਲੈਂਦੇ ਹਾਂ, ਪਰ Answer Key ਦੇ ਅਕੋਰਡਿੰਗ ਇਸ ਦਾ ਆਪਸ਼ਨ ਏ ਆਏਗਾ, ਹੰਕਾਰ ਨੂੰ ਹੀ ਟਿਕ ਕਰ ਰੱਖਿਆ ਸੀ। ਤਾਂ ਇਸ ਕੁਐਸਚਨ ਨੂੰ ਤੁਸੀਂ ਧਿਆਨ ਰੱਖੋਗੇ। ਖਾਲੀ ਸਥਾਨ ਭਰੋ। ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਡੈਸ਼। ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਕੀ ਆਏਗਾ? ਆਪਸ਼ਨ ਬੀ, ਰਿੱਛ। ਕਿਸਮਤ ਬਦਲ ਦੇਣੀ ਕਿਸ ਮੁਹਾਵਰੇ ਦਾ ਅਰਥ ਹੈ? ਕੀ ਆਏਗਾ? ਆਪਸ਼ਨ ਸੀ, ਰੇਖ ਵਿੱਚ ਮੇਖ ਮਾਰਨਾ। ਕਿਹੜੇ ਵਾਕ ਵਿੱਚ ਵਿਸਮਿਕ ਚਿੰਨ੍ਹ ਦੀ ਠੀਕ ਵਰਤੋਂ ਹੋਈ ਹੈ? ਕੀ ਆਏਗਾ? ਆਪਸ਼ਨ ਏ, ਹੈਂ ਤੂੰ ਫੇਲ ਹੋ ਗਿਆ। ਸ਼ੁੱਧ ਦੱਸੋ, ਕਿਹੜਾ ਸ਼ਬਦ ਇਹਨਾਂ ਚਾਰਾਂ 'ਚ ਸ਼ੁੱਧ ਹੈ? ਕੀ ਆਏਗਾ? ਆਪਸ਼ਨ ਏ, ਗਹਿਣਾ। ਹੇਠ ਲਿਖਿਆਂ ਵਿੱਚੋਂ ਕਿਹੜਾ ਸਮਾਨਾਰਥਕ ਨਹੀਂ ਹੈ?
ਕੀ ਆਏਗਾ? ਆਪਸ਼ਨ ਬੀ, ਖਾਈਦਾ। ਖਾਲੀ ਸਥਾਨ ਭਰੋ। ਉੱਤੋਂ ਬੀਬੀਆਂ, ਡੈਸ਼ ਵਿੱਚੋਂ ਕਾਲੇ ਕਾਂ। ਕੀ ਆਏਗਾ? ਆਪਸ਼ਨ ਸੀ, ਦਾੜ੍ਹੀਆਂ। ਕਿਸ ਮੁਹਾਵਰੇ ਦਾ ਅਰਥ ਈਰਖਾ ਹੋਣਾ ਹੈ? Answer Key ਦੇ ਵਿੱਚ ਇਸ ਦੀ ਆਪਸ਼ਨ ਸੀ ਲੱਗੀ ਹੋਈ ਸੀ, ਅੱਖਾਂ ਤੇ ਪੱਟੀ ਬੰਨ੍ਹਣੀ। ਨਹੀਂ, ਇੱਥੇ ਮਿਸਿੰਗ ਹੈ, ਪਰ ਇਸ ਦਾ ਆਪਸ਼ਨ ਬੀ ਵੀ ਆ ਸਕਦਾ ਹੈ, ਅੱਖਾਂ ਵਿੱਚ ਰੜਕਣਾ। ਸ਼ੁੱਧ ਦੱਸੋ, ਇਹਨਾਂ ਵਿੱਚੋਂ ਕਿਹੜਾ ਸ਼ਬਦ ਸ਼ੁੱਧ ਹੈ? ਕੀ ਆਏਗਾ? ਆਪਸ਼ਨ ਏ, ਡੈਨਾ। ਠੀਕ ਦੱਸੋ, ਇਹਨਾਂ 'ਚ ਕਿਹੜਾ ਵਾਕ ਠੀਕ ਹੈ? ਕਿਹੜਾ ਸਹੀ ਵਾਕ ਹੈ? ਆਪਸ਼ਨ ਏ, ਹਾਏ ਮੈਂ ਕਿੱਧਰ ਜਾਵਾਂ। ਉਹ ਮੱਝ ਜਾਂ ਗਾਂ ਜੋ ਹਰ ਸਾਲ ਸੂਏ। ਕੀ ਆਏਗਾ? ਆਪਸ਼ਨ ਸੀ, ਹਰ ਵਰਿਆਈ। ਹੰਕਾਰ ਦਾ ਵਿਰੋਧੀ ਸ਼ਬਦ ਹੈ। ਹੰਕਾਰ ਦਾ ਵਿਰੋਧੀ ਕੀ ਬਣੇਗਾ? ਆਪਸ਼ਨ ਬੀ, ਨਿਮਰਤਾ। ਮਛੇਰਾ ਦਾ ਇਸਤਰੀਲਿੰਗ।
ਕੀ ਬਣੇਗਾ? ਆਪਸ਼ਨ ਬੀ ਮਛੇਰਨ। ਥਲ ਸ਼ਬਦ ਦਾ ਸਮਾਨਾਰਥਕ ਹੈ। ਕੀ ਆਏਗਾ? ਆਪਸ਼ਨ ਬੀ ਖੱਲਰ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ ਐਮਸੀਕਿਊ ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ ਅਗਲੇ ਐਮਸੀਕਿਊ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।